Punjab ਦੀ ਖੁਦਮੁਖਤਿਆਰੀ ਤੇ ਆਜ਼ਾਦੀ ਲਈ ਸੰਘਰਸ਼ੀਲ ਦੋ ਪ੍ਰਮੁੱਖ ਸਿੱਖ ਜਥੇਬੰਦੀਆਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਦਲ ਖਾਲਸਾ ਨੇ ਸਾਂਝੇ ਤੌਰ ਤੇ ਫੈਸਲਾ ਕੀਤਾ ਹੈ ਕਿ ਉਹ ਸਿੱਖਾਂ ਤੇ ਭਾਰਤੀ ਨਿਜ਼ਾਮ ਦੇ ਹਮਲਿਆਂ ਤੇ ਧੱਕੇਸ਼ਾਹੀ ਵਿਰੁੱਧ 15 ਅਗਸਤ ਨੂੰ ਤਰਨਤਾਰਨ ਵਿਖੇ ਵਿਸ਼ਾਲ ਰੋਸ ਮਾਰਚ ਕਰਨਗੇ। ਇਸੇ ਤਰ੍ਹਾਂ ਦਲ ਖਾਲਸਾ ਨੇ ਆਪਣੇ 46ਵੇਂ ਸਥਾਪਨਾ ਦਿਵਸ ਮੌਕੇ 13 ਅਗਸਤ ਨੂੰ ਹੁਸ਼ਿਆਰਪੁਰ ਵਿਖੇ ਆਜ਼ਾਦੀ ਮਾਰਚ ਕਰਨ ਦਾ ਫੈਸਲਾ ਲਿਆ ਹੈ, ਜੋ ਸਮਰਪਿਤ ਹੋਵੇਗਾ ਕੈਨੇਡਾ ਵਿਖੇ ਪਿਛਲੇ ਸਾਲ ਏਜੰਸੀਆਂ ਵੱਲੋਂ ਕਤਲ ਕੀਤੇ ਗਏ ਉੱਘੇ ਸਿੱਖ ਆਗੂ ਭਾਈ ਹਰਦੀਪ ਸਿੰਘ ਨਿੱਜਰ ਅਤੇ ਦਲ ਖਾਲਸਾ ਦੇ ਬਾਨੀ ਭਾਈ ਗਜਿੰਦਰ ਸਿੰਘ, ਜਿਨ੍ਹਾਂ ਦਾ ਪਿਛਲੇ ਮਹੀਨੇ ਲਾਹੌਰ ਵਿਖੇ ਦੇਹਾਂਤ ਹੋਇਆ ਸੀ। ਦੋਹਾਂ ਜਥੇਬੰਦੀਆਂ ਨੇ ਕੌਮੀ ਇਨਸਾਫ ਮੋਰਚੇ ਵੱਲੋਂ ਚੰਡੀਗੜ੍ਹ ਵਿਖੇ 15 ਅਗਸਤ ਨੂੰ ਕੀਤੇ ਜਾ ਰਹੇ ਰੋਸ ਮਾਰਚ ਦਾ ਸਮਰਥਨ ਕੀਤਾ। ਮਾਨ ਦਲ ਦੇ ਆਗੂ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਪੁੱਤਰ ਇਮਾਨ ਸਿੰਘ ਮਾਨ ਅਤੇ ਦਲ ਖਾਲਸਾ ਦੇ ਵਰਕਿੰਗ ਪ੍ਰਧਾਨ ਪਰਮਜੀਤ ਸਿੰਘ ਮਾਨ ਨੇ ਕਿਹਾ ਕਿ 77 ਸਾਲਾਂ ਦੀ ਭਾਰਤੀ ਨਿਜ਼ਾਮ ਦੀ ਗੁਲਾਮੀ ਅਤੇ ਅਧੀਨਗੀ ਵਿਰੁੱਧ ਅਤੇ ਆਪਣੇ ਸਵੈ ਨਿਰਣੇ ਦੇ ਅਧਿਕਾਰ ਨੂੰ ਹਾਸਲ ਕਰਨ ਲਈ ਇਹ ਰੋਸ ਮਾਰਚ ਕੱਢਿਆ ਜਾਵੇਗਾ।
ਅਤੇ ਦਲ ਖਾਲਸਾ ਵੱਲੋਂ ਅੱਜ ਸਾਂਝੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਪ੍ਰੈਸ ਕਾਨਫਰੰਸ ਦਾ ਮੰਤਵ 15 ਅਗਸਤ ਨੂੰ ਜਦੋਂ ਪੂਰਾ ਭਾਰਤ ਆਪਣੀ ਸੋ ਕਾਲਡ ਆਜ਼ਾਦੀ ਦੇ ਜਸ਼ਨ ਮਨਾਉਂਦਾ ਹੈ, ਉਸ ਮੌਕੇ ਪੰਜਾਬ 15 ਅਗਸਤ ਨੂੰ ਇੱਕ ਬਿਟਰੇਲ ਡੇ, ਇੱਕ ਕਾਲਾ ਦਿਨ ਦੇ ਤੌਰ ਤੇ ਮਨਾਉਂਦਾ ਆ ਰਿਹਾ। ਹਰ ਸਾਲ ਵਾਂਗ ਇਸ ਸਾਲ ਵੀ ਸਾਡੀਆਂ ਦੋਨੇ ਜਿਹੜੀਆਂ ਪ੍ਰੋ ਆਜ਼ਾਦੀ ਪਸੰਦ ਆਰਗੇਨਾਈਜੇਸ਼ਨਸ ਨੇ, ਉਹ 15 ਅਗਸਤ ਨੂੰ ਕਾਲਾ ਦਿਨ ਦੇ ਤੌਰ ਤੇ ਮਨਾਉਂਦੇ ਹੋਏ ਤਰਨਤਾਰਨ ਵਿਖੇ ਇੱਕ ਪ੍ਰੋਟੈਸਟ ਮਾਰਚ ਕਰਨਗੀਆਂ। ਦੋਨਾਂ ਆਰਗੇਨਾਈਜੇਸ਼ਨਸ ਦੇ ਮੈਂਬਰ ਤਰਨਤਾਰਨ ਦੀਆਂ ਸੜਕਾਂ ਤੇ ਉਤਰ ਕੇ, ਜਿੱਥੇ ਪਿਛਲੇ 77 ਸਾਲਾਂ ਤੋਂ ਜਿਹੜੀ ਪੰਜਾਬ ਤੇ ਸਿੱਖਾਂ ਦੇ ਗਲ ਹਿੰਦੁਤਵ ਦੀ ਗੁਲਾਮੀ ਪਈ ਹੈ, ਉਹਦੇ ਵਿਰੁੱਧ ਜਿਹੜੀਆਂ 77 ਇਅਰਸ ਦੀਆਂ, 77 ਸਾਲਾਂ ਦੀਆਂ ਅਨਿਆਏ ਨੇ, ਬੇਇਨਸਾਫੀਆਂ ਨੇ, ਵਿਤਕਰੇ ਨੇ, ਉਹਦੇ ਵਿਰੁੱਧ ਨਰਿੰਦਰ ਮੋਦੀ ਦੇ ਅਗਵਾਈ ਵਾਲੀ ਤਾਨਾਸ਼ਾਹ ਜਿਹੜੀ ਹਕੂਮਤ ਹੈ ਉਹਦੇ ਵਿਰੁੱਧ, NSA, UAPA ਵਰਗੇ ਕਾਲੇ ਕਾਨੂੰਨਾਂ ਦੇ ਵਿਰੁੱਧ ਤੇ ਜਿਹੜੇ ਮੋਦੀ ਗਵਰਨਮੈਂਟ 3 ਨੇ ਤਿੰਨ ਨਵੇਂ ਕਾਲੇ ਕਾਨੂੰਨ ਲਾਗੂ ਕੀਤੇ ਨੇ, ਜਿਹੜੇ 1 ਜੁਲਾਈ ਤੋਂ ਲਾਗੂ ਹੋਏ ਨੇ, ਉਹਨਾਂ ਦੇ ਵਿਰੁੱਧ ਸੜਕਾਂ ਤੇ ਉਤਰਾਂਗੇ, ਆਪਣਾ ਪ੍ਰੋਟੈਸਟ ਰਜਿਸਟਰ ਕਰਾਵਾਂਗੇ।
ਔਰ ਨਾਲ ਦੇ ਨਾਲ ਆਲਮੀ ਬਰਾਦਰੀ ਨੂੰ, ਵਰਲਡ ਕਮਿਊਨਿਟੀ ਨੂੰ ਤੇ ਯੂਨਾਈਟਿਡ ਨੇਸ਼ਨਸ ਨੂੰ ਸਪੈਸ਼ਲੀ ਉਹਨਾਂ ਕੋਲੋਂ ਆਪਣੇ ਸਵੈ ਨਿਰਣੇ ਦਾ ਹੱਕ, ਜਿਹੜਾ ਸੈਲਫ ਡਿਟਰਮੀਨੇਸ਼ਨ ਦਾ ਸਾਡਾ ਰਾਈਟ ਹੈ, ਆਜ਼ਾਦੀ ਦਾ ਰਾਈਟ ਹੈ, ਉਸ ਨੂੰ ਹਾਸਲ ਕਰਨ ਲਈ ਉਹਨਾਂ ਦੇ ਅੱਗੇ ਗੁਹਾਰ ਲਗਾਵਾਂਗੇ। ਸੋ 15 ਅਗਸਤ ਨੂੰ ਤਰਨਤਾਰਨ ਵਿਖੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਦਲ ਖਾਲਸਾ ਦੇ ਮੈਂਬਰ ਸਾਹਿਬਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਹੇਠ ਇੱਕ ਜ਼ਬਰਦਸਤ ਪ੍ਰੋਟੈਸਟ ਮਾਰਚ ਕਰਨਗੇ। ਜਿਹੜੇ ਤਿੰਨ ਨਵੇਂ ਕਾਲੇ ਕਾਨੂੰਨ ਮੋਦੀ ਗਵਰਨਮੈਂਟ ਤਿੰਨ ਲੈ ਕੇ ਆਈ ਹੈ, ਉਸ ਦੇ ਵਿੱਚ ਇਹਨਾਂ ਨੇ ਪੁਰਾਣਾ ਜਿਹੜਾ ਆਲਰੇਡੀ ਪਹਿਲੇ ਕਾਨੂੰਨ ਸੀਗੇ, ਜਿਹੜੇ ਪਹਿਲਾਂ ਤੇ ਇਹ ਕਿ ਇਹ ਜਿਹੜੇ ਤਿੰਨ ਨਵੇਂ ਕਾਨੂੰਨ ਨੇ, ਇਹਨਾਂ ਦਾ ਨਾਂ ਹੀ ਉਹਨਾਂ ਨੇ ਹਿੰਦੀ ਤੇ ਸੰਸਕ੍ਰਿਤ ਦੇ ਮਿਕਸਚਰ ਦੇ ਵਿੱਚੋਂ ਰੱਖਿਆ ਹੋਇਆ। ਇਹ ਸਭ ਤੋਂ ਪਹਿਲੀ ਤੇ ਆਬਜੈਕਸ਼ਨ ਹੀ ਇਹ ਹੈ। ਦੂਸਰੀ ਗੱਲ ਹੈਗੀ ਹੈ ਕਿ ਜਿਹੜੇ ਤਿੰਨ ਕਾਲੇ ਕਾਨੂੰਨ ਆਏ ਨੇ, ਇਹਦੇ ਵਿੱਚ ਉਹਨਾਂ ਨੇ ਸਡੀਸ਼ਨ ਦਾ ਜਿਹੜਾ ਲਾਅ ਸੀ ਉਹਨੂੰ ਰਿਟੇਨ ਕੀਤਾ। ਪਿਛਲੇ 1.5 ਸਾਲ ਤੋਂ ਸੁਪਰੀਮ ਕੋਰਟ ਦੇ ਵਿੱਚ ਸਡੀਸ਼ਨ ਦੇ ਅਗੇਂਸਟ ਪਟੀਸ਼ਨਸ ਪਈਆਂ ਹੋਈਆਂ ਸੀਗੀਆਂ ਤੇ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਸੀ ਕਿ ਕਿਉਂ ਨਾ ਅਸੀਂ ਇਹਨੂੰ ਸਟਰਕ ਡਾਊਨ ਕਰ ਦਈਏ ਤੇ ਸਰਕਾਰ ਆਪਣਾ ਵਿਊ ਪੁਆਇੰਟ ਦੇਵੇ। ਤੇ ਸਰਕਾਰ ਨੇ 1.5 ਸਾਲ ਆਪਣਾ ਸਮਾਂ ਲੰਘਾਇਆ ਇਹ ਕਹਿ ਕੇ ਕਿ ਸਾਨੂੰ ਟਾਈਮ ਦਿੱਤਾ ਜਾਵੇ, ਅਸੀਂ ਖੁਦ ਹੀ ਸਰਕਾਰ ਐਗਜ਼ੈਕਟਿਵ ਜਿਹੜੀ ਉਹ ਇਸ ਬਾਰੇ ਆਪਣਾ ਇੱਕ ਨਿਰਣਾ ਲਏਗੀ। ਪਰ 1.5 ਸਾਲ ਸਮਾਂ ਟਪਾਉਣ ਤੋਂ ਬਾਅਦ ਜਦੋਂ ਨਵੇਂ ਕਾਨੂੰਨ ਆਏ ਤੇ ਉਹਦੇ ਵਿੱਚ ਜਿਹੜਾ ਸਡੀਸ਼ਨ ਲਾਅ ਸੀ, ਜਿਹੜਾ ਬ੍ਰਿਟਿਸ਼ ਟਾਈਮ ਦਾ ਲਾਅ ਸੀ, ਆਰਕੇਇਕ ਲਾਅ ਜਿਹਨੂੰ ਕਹਿੰਦੇ ਨੇ, ਉਹਨੂੰ ਰਿਟੇਨ ਕੀਤਾ ਗਿਆ। ਔਰ ਜਿਹੜਾ ਸਭ ਤੋਂ ਇੰਪੋਰਟੈਂਟ ਸਾਡੇ ਪ੍ਰੋਟੈਸਟ ਦਾ ਇਸ਼ੂ ਹੋਏਗਾ, ਟੌਪਿਕ ਹੋਏਗਾ, ਉਹ ਹੈਗਾ ਟਰਾਂਸਨੈਸ਼ਨਲ ਰਿਪਰੈਸ਼ਨ, ਜਿਹੜਾ ਵਿਦੇਸ਼ਾਂ ਦੇ ਵਿੱਚ ਸਿੱਖਾਂ ਦੇ ਉੱਤੇ ਜ਼ਬਰ ਕੀਤਾ ਜਾ ਰਿਹਾ। ਪੂਰੀ ਸਿੱਖ ਫਰੀਡਮ ਸਟਰਗਲ ਨੂੰ ਟੈਰਰਿਜ਼ਮ ਦਾ ਟੈਗ ਦੇ ਕੇ ਬਦਨਾਮ ਕੀਤਾ ਜਾ ਰਿਹਾ ਔਰ ਗੈਂਗਸਟਰਸ ਤੇ ਜਿਹੜੇ ਸਾਡੇ ਫਰੀਡਮ ਫਾਈਟਰਸ ਨੇ ਉਹਨਾਂ ਦੇ ਨਾਮ ਇੱਕ ਜਗ੍ਹਾ ਤੇ ਕਲੱਬ ਕਰਕੇ ਸਾਡੇ ਫਰੀਡਮ ਫਾਈਟਰਸ ਨੂੰ ਡਿਫੇਮ ਕੀਤਾ ਜਾ ਰਿਹਾ। ਸੋ ਇਹ ਵੀ ਸਾਡੇ ਜਿਹੜਾ ਮੇਨ ਜਿਹੜੇ ਸਾਡਾ ਫੋਕਸ ਹੋਏਗਾ ਇਹਦੇ ਤੇ ਹੋਏਗਾ। ਮੈਂ ਹੁਣ ਰਿਕੁਐਸਟ ਕਰਾਂਗਾ ਇਮਾਨ ਸਿੰਘ ਮਾਨ ਨੂੰ ਕਿ ਜਿਹੜੇ ਪੁਆਇੰਟਸ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਨੇ ਉਹ ਇਹਨਾਂ ਪੁਆਇੰਟਸ ਦੇ ਉੱਤੇ ਆਪਣਾ ਜਿਹੜਾ ਵਿਊ ਪੁਆਇੰਟ ਵੀ ਦੇਣਗੇ ਤੇ ਇਹਨੂੰ ਹੋਰ ਫਰਦਰ ਐਲੈਬੋਰੇਟ ਵੀ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਇੱਕ ਭਾਰਤ ਦੀ ਕਾਲੋਨੀ ਸਥਾਪਿਤ ਹੋਈ ਹੋਈ ਹੈ। ਇਹ ਕਲੋਨੀਅਲਿਜ਼ਮ ਸਾਡੇ ਉੱਤੇ ਲਾਗੂ ਹੈ। ਇਹਦੇ ਵਿੱਚ ਸਾਡੀ ਆਰਥਿਕਤਾ ਦੇ ਉੱਤੇ ਬਹੁਤ ਵੱਡੀ ਸੱਟ ਮਾਰੀ ਹੈ, ਜਿਹਦੇ ਵਿੱਚ 70% ਜਿਹੜਾ ਸਾਡਾ ਵਪਾਰ ਸੀਗਾ ਉਹ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਵਿੱਚ ਸੀਗਾ। ਉਹ ਬਾਰਡਰ ਸੀਲ ਕਰਕੇ ਇੱਥੇ ਸਾਨੂੰ ਇੱਕ ਪਰਮਾਣੂ ਸ਼ਸਤਰ ਦੇ ਪਰਛਾਇਆ ਅਧੀਨ 2 ਦਿਨ ਨਹੀਂ ਹੋਏ ਹਿਰੋਸ਼ੀਮਾ ਦੇ ਜਿਹੜਾ ਬੰਬ ਫਟਿਆ ਸੀ, ਉਹਦੀ ਯਾਦ ਮਨਾਈ ਗਈ ਹੈ। ਅੱਜ ਪੰਜਾਬ ਇਹ ਪਰਮਾਣੂ ਸ਼ਸਤਰਾਂ ਦੇ ਥੱਲੇ ਬੈਠਾ ਹੈ। ਸਾਡੀ ਆਰਥਿਕਤਾ ਇਸ ਪੱਧਰ ਤਾਈਂ ਖਤਮ ਕਰਤੀ ਹੈ ਕਿ ਜਿਹੜਾ ਇੱਕ ਸੁਨਹਿਰਾ ਸਟੇਟ ਹੁੰਦਾ ਸੀਗਾ, ਉਹਦੇ ਵਿੱਚ ਅੱਜ ਸਾਡੇ ਹਰੇਕ ਤਰ੍ਹਾਂ ਦੇ ਹਿਊਮਨ ਇੰਡੈਕਸ ਦੇ ਜਿਹੜੇ ਵੇਰਵੇ ਹੈ, ਚਾਹੇ ਉਹ ਸਾਡੀ ਲਾਈਫ ਸਪੈਨ ਹੈ, ਚਾਹੇ ਉਹ ਸਾਡੀ ਖੁਰਾਕ ਹੈ, ਚਾਹੇ ਉਹ ਸਾਡੀ ਪੜ੍ਹਾਈ ਹੈ, ਉਸ 'ਚ ਅਸੀਂ ਹੋਰ ਸਟੇਟਾਂ ਨਾਲੋਂ ਥੱਲੇ ਆਏ ਹਾਂ। ਇਹ ਡਿਲੀਬਰੇਟ ਪਾਲਿਸੀ ਇਹ ਕਲੋਨੀਅਲ ਸਟੇਟ ਦੀ ਰਹੀ ਹੈ। ਇਹਦੇ ਵਿੱਚ ਸਾਡੀ ਜਿਹੜੀ ਬੋਲੀ ਹੈ ਪੰਜਾਬੀ, ਜਿਹੜੀ ਗੁਰੂ ਅੰਗਦ ਸਾਹਿਬ ਨੇ ਸੰਸਕ੍ਰਿਤ ਤੋਂ ਛੱਡ ਕੇ ਗੁਰਮੁਖੀ ਦਿੱਤੀ ਸੀ, ਉਹਦੇ ਉੱਤੇ ਵੀ ਇਹਨਾਂ ਨੇ ਹਿੰਦੀ ਤੇ ਸੰਸਕ੍ਰਿਤ ਲਾਗੂ ਕਰਤਾ ਹੈ। ਧਾਰਾ 351 ਮੇਰਾ ਖਿਆਲ ਕਹਿੰਦੀ ਹੈ ਕਿ ਹਿੰਦੀ 'ਚ ਜਿਹੜੀ ਨਵੀਂ ਸ਼ਬਦਾਵਲੀ ਪਾਈ ਜਾਣੀ ਹੈ, ਉਹਦੀ ਰੂਟ ਸੰਸਕ੍ਰਿਤ ਹੋ। ਸੰਸਕ੍ਰਿਤ ਨਾਲ ਸਾਡਾ ਹੋਰ ਕੋਈ ਰੌਲਾ ਨਹੀਂ, ਪਰ ਜਿਹੜੀ ਮੰਨੂ ਦੀ ਸੋਚ ਹੈ, ਜਿਹੜੀ ਕਹਿੰਦੀ ਹੈ ਕਿ ਸੰਸਕ੍ਰਿਤ ਦੀ ਪੜ੍ਹਾਈ ਬ੍ਰਾਹਮਣ ਨੇ ਕਿਸੇ ਹੋਰ ਨੂੰ ਲੈਣ ਨਹੀਂ ਦੇਣੀ, ਉਹਨੂੰ ਸਿੱਖਣ ਨਹੀਂ ਦੇਣਾ, ਸਿੱਖਿਆ ਨਹੀਂ ਦੇਣੀ, ਉਹ ਸਿੱਖੀ ਦੇ ਬਿਲਕੁਲ ਬਰਖਲਾਫ ਹੈ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਜਿਉਂਦੇ ਹਾਜ਼ਰ ਨਾਜ਼ਰ ਗੁਰੂ ਗ੍ਰੰਥ ਸਾਹਿਬ, ਉਹ ਪੜ੍ਹੇ ਲਿਖੇ ਗੁਰਮੁਖੀ ਦਾ ਲੇਖ ਗੁਰੂ ਅੰਗਦ ਸਾਹਿਬ ਨੇ ਸਾਨੂੰ ਦੇ ਕੇ ਇਹ ਸਥਾਪਿਤ ਕੀਤਾ ਹੈ। ਤੇ ਭਾਰਤ ਆਪਣੇ ਪੈਸੇ ਵਰਤ ਕੇ ਸਟੇਟ ਬੈਂਕਾਂ 'ਚ, ਹੋਰ ਸੈਂਟਰ ਅਦਾਰਿਆਂ ਦੇ ਵਿੱਚ ਪੰਜਾਬੀ ਨੂੰ ਹਟਾ ਕੇ ਉੱਥੇ ਪੰਜਾਬ ਦੇ ਵਿੱਚ ਹੀ ਹਿੰਦੀ ਨੂੰ, ਸੰਸਕ੍ਰਿਤ ਨੂੰ ਸਥਾਪਿਤ ਕਰ ਰਿਹਾ ਹੈਗਾ। ਸੋ ਸਾਡੀ ਬੋਲੀ ਦੇ ਉੱਤੇ ਵੀ ਇਹਨਾਂ ਨੇ ਹਮਲਾ ਕੀਤਾ ਹੋਇਆ ਹੈਗਾ। ਜਿੱਥੇ BR Ambedkar ਨੇ ਧਾਰਾ 3 ਤੀਜੇ ਹਿੱਸੇ ਕਨਸਟੀਟਿਊਸ਼ਨ 'ਚ ਸਾਨੂੰ ਮਨੁੱਖੀ ਅਧਿਕਾਰ ਬਖਸ਼ੇ ਸੀ, ਉਹ ਤਕਰੀਬਨ ਸਿੱਖਾਂ ਤੋਂ ਖੋਹੇ ਗਏ ਆ। ਸਾਡਾ ਨਾਂ ਹੀ ਬਦਲਤਾ ਹੈਗਾ। ਸਾਨੂੰ ਰੈਡੀਕਲ, ਟੈਰਰਿਸਟ, ਉਗਰਵਾਦੀ ਕਹਿ ਕੇ ਸਾਨੂੰ ਉਹ ਪਾਰਟ 3 ਆਫ the constitution ਚੋਂ ਕੱਢ ਹੀ ਦਿੱਤਾ ਹੈ ਕਿ ਤੁਸੀਂ ਮਨੁੱਖ ਹੋ। ਇਹਨਾਂ ਨੇ ਜਿਵੇਂ ਮਨੂ ਦੀ ਸੋਚ ਹੈ ਕਿ ਤੁਸੀਂ ਉਹ ਮਲੇਛ ਸ਼ੂਦਰ ਜਿਹੜੇ ਬਿਲਕੁਲ ਬਾਹਰ ਕੱਢੇ ਹੋਏ ਹੈਗੇ ਆ, ਉਹਦੀ ਥਾਂ ਲੈਂਦੇ ਹੋ। ਸਾਡੇ ਉੱਤੇ ਉਰੇ ਜਦ ਜ਼ਬਰ ਕੀਤਾ ਤਾਂ Armed Forces Special Protection Act ਲਾਗੂ ਕਰਤਾ, ਜਿਹਦੇ ਵਿੱਚ ਮਾਰਨ ਦੀ ਆਗਿਆ ਫੌਜ ਨੂੰ ਦੇਤੀ, ਹੋਰਾਂ ਨੂੰ ਦੇਤੀ, ਡਿਸਟਰਬਡ ਏਰੀਆ ਐਕਟ ਲਾਤਾ ਹੈਗਾ ਔਰ ਵਾਰ-ਵਾਰ ਪ੍ਰੀਵੈਂਟਿਵ ਕਸਟਡੀ ਦੇ ਸਾਡੇ ਉੱਤੇ ਇੰਨੇ ਜ਼ਿਆਦਾ ਕੇਸ ਪਏ ਹੈ ਕਿ ਮੇਰਾ ਖਿਆਲ ਅੰਮ੍ਰਿਤਸਰ ਜ਼ਿਲ੍ਹੇ 'ਚ ਤਰਨਤਾਰਨ ਸਾਹਿਬ 'ਚ, ਮਾਝੇ 'ਚ ਇੱਕ ਵੀ ਪਰਿਵਾਰ ਨਹੀਂ ਹੋਣਾ ਜਿਹਦਾ ਕੋਈ ਨਾ ਕੋਈ ਰਿਸ਼ਤੇਦਾਰ ਪ੍ਰੀਵੈਂਟਿਵ ਕਸਟਡੀ 'ਚ ਅੰਦਰ ਨਾ ਕੀਤਾ ਹੋਏ। ਸਾਨੂੰ ਇੱਥੇ ਮਨੁੱਖ ਸਮਝਿਆ ਹੀ ਨਹੀਂ ਜਾਂਦਾ ਹੈਗਾ। ਹਰੇਕ ਪੱਖੋਂ ਇਹ ਸਾਨੂੰ ਸਾਡੇ ਮਨੁੱਖਤਾ ਚੋਂ ਕੱਢ ਕੇ ਨਾ ਬੋਲ ਬੋਲ ਕੇ ਹੁਣ ਬਾਹਰ ਵੀ ਮਾਰਨ ਲੱਗ ਪਏ ਹੈ। ਕਿੰਨੀ ਸ਼ਰਮ ਦੀ ਗੱਲ ਹੈ ਕਿ ਮੋਦੀ ਨੇ ਆਪਣੇ ਚੋਣ ਮੈਨੀਫੈਸਟੋ 'ਚ ਕਿਹਾ ਕਿ ਅਸੀਂ ਦੁਸ਼ਮਣਾਂ ਨੂੰ ਬਾਹਰ ਵੀ ਜਾ ਕੇ ਮਾਰਾਂਗੇ। ਉਹਦਾ ਪ੍ਰੋਸੈਸ ਕੀ ਹੈ, ਪ੍ਰੋਸੀਜਰ ਕੀ ਹੈ, ਕਿਹੜੇ ਕਾਨੂੰਨ ਤਹਿਤ ਤੁਸੀਂ ਕਰ ਰਹੇ ਹੋ? ਸਾਨੂੰ ਕਾਨੂੰਨ ਤੋਂ ਬਾਹਰ ਰੱਖ ਕੇ, ਜਿਵੇਂ ਮੰਨੂ ਨੇ ਜਿਹੜੇ ਛੂਹ ਨਹੀਂ ਸਕਦੇ ਸੀ ਉਹਨਾਂ ਦੇ ਉੱਤੇ, ਚਾਹੇ ਉਹਨਾਂ ਦੇ ਜੀਭ 'ਚ ਉਬਲਦਾ ਤੇਲ ਪਾ ਦਿਓ, ਚਾਹੇ ਮੇਖ ਲਾ ਦਿਓ, ਉਹ ਸਾਡੀ ਜ਼ੁਬਾਨ ਹੀ ਬੰਦ ਕਰਨਾ ਚਾਹੁੰਦੇ ਹੈਗੇ ਆ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜਾ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਹੈਗਾ ਯੂਨਾਈਟਿਡ ਨੇਸ਼ਨ ਦੇ ਚਾਰਟਰ ਦੇ ਵਿੱਚ, ਉਹ ਸਾਡੇ ਉੱਤੇ ਲਾਗੂ ਹੋਣਾ ਚਾਹੀਦਾ, ਕਿਉਂਕਿ ਭਾਰਤ ਨੇ ਯੂਨਾਈਟਿਡ ਨੇਸ਼ਨਸ ਦੇ ਉੱਤੇ ਸਾਈਨ ਕੀਤਾ ਹੈਗਾ। ਔਰ ਧਾਰਾ 51 ਸੰਵਿਧਾਨ ਦੀ ਕਹਿੰਦੀ ਹੈ ਕਿ ਜਿਹੜੀ ਟ੍ਰੀਟੀ ਭਾਰਤ ਨੇ ਸਾਈਨ ਕੀਤੀ ਉਹਨੂੰ ਮੰਨਣੀ ਪੈਣੀ ਹੈ। ਅਸੀਂ ਮਿਸਾਲ ਵੀ ਦਿੰਦੇ ਹਾਂ ਕਿ ਜਿਵੇਂ ਬੰਗਲਾਦੇਸ਼ ਨਾਲ ਲੈਂਡ ਬਾਰਡਰ ਡਿਸਪਿਊਟ, ਜੋ ਪਹਿਲਾਂ ਕੋਈ ਦੇਸ਼ ਹੀ ਨਹੀਂ ਸੀ, ਇੰਦਰਾ ਗਾਂਧੀ ਨੇ ਜੰਗ ਕਰਾ ਕੇ ਇੱਕ ਨਵਾਂ ਦੇਸ਼ ਖੜਾ ਕਰਤਾ ਬੰਗਲਾਦੇਸ਼, ਉਹਦੇ ਨਾਲ ਉਹਨਾਂ ਨੂੰ ਜ਼ਮੀਨਾਂ ਦੇਤੀਆਂ, 7000 ਏਕੜ ਉਹਨਾਂ ਤੋਂ ਲੈ ਕੇ 17,000 ਏਕੜ ਉਹਨਾਂ ਨੂੰ ਦੇਤੇ। ਮਤਲਬ ਕਿ ਉਹਨਾਂ ਨੇ 10,000 ਏਕੜ ਇੱਕ ਦੇਸ਼ ਨੂੰ ਦੇਤੇ। ਕਹਿੰਦੇ ਆ ਕਿ ਅਖੰਡਤਾ ਭੰਗ ਨਹੀਂ ਕਰ ਸਕਦੇ, ਪਰ ਇਸਲਾਮਿਕ ਰਿਪਬਲਿਕ ਆਫ ਬੰਗਲਾਦੇਸ਼ ਨੂੰ ਜਦ 10,000 ਏਕੜ ਮੁਫਤ ਦੇ ਦੇ ਸਕਦੇ ਆ, ਤੇ ਅਸੀਂ ਬੇਨਤੀ ਕਰਦੇ ਆ ਇਹ ਗੁਰੂ ਕੀ ਨਗਰੀ ਨੂੰ ਇੱਕ ਵੈਟੀਕਨ ਦਾ ਸਟੇਟਸ ਕਿਉਂ ਨਹੀਂ ਦੇ ਰਹੇ ਇਹ? ਕਿਉਂਕਿ ਜ਼ਮੀਨ ਤਾਂ ਇਹ ਦੇ ਸਕਦੇ ਆ। ਇਹ ਸ਼ੁਰੂ ਕੀਤਾ ਇੰਦਰਾ ਗਾਂਧੀ ਨੇ ਲੈਂਡ ਬਾਰਡਰ ਐਗਰੀਮੈਂਟ 1970 ਦੇ ਵਿੱਚ, ਤੇ ਇਹਨੂੰ ਮੋਹਰ ਲਾਈ 2015 ਦੇ ਵਿੱਚ ਨਰਿੰਦਰ ਮੋਦੀ ਨੇ। ਸੋ ਸਾਨੂੰ ਜ਼ਮੀਨ ਦੇਣੀ ਜਿੱਥੇ ਅਸੀਂ we can feel the light of freedom, ਇਹੋ ਜਿਹੀ ਥਾਂ ਅੰਮ੍ਰਿਤਸਰ ਸਾਹਿਬ 'ਚ ਉਹਨਾਂ ਨੂੰ ਸਥਾਪਿਤ ਕਰਨੀ ਚਾਹੀਦੀ ਹੈ। ਸੋ ਅਸੀਂ ਆਪਣੇ ਹੱਕਾਂ ਲਈ, ਆਪਣੇ ਸੋਚ ਲਈ, ਆਪਣੇ ਕੌਮ ਲਈ, ਆਪਣੇ ਆਰਥਿਕਤਾ ਲਈ ਜਿਹੜਾ 15 ਅਗਸਤ ਨੂੰ ਮਾਰਚ ਕੱਢ ਰਹੇ ਹਾਂ, ਉਹ ਕਰਾਂਗੇ।
13 ਦਾ ਬੋਲ
ਤੇ ਮੈਂ ਧੰਨਵਾਦੀ ਹਾਂ ਸਰ ਕੰਵਰਪਾਲ ਸਿੰਘ ਦਾ, ਜਿਨ੍ਹਾਂ ਨੇ ਇਹ ਕੰਮ ਤੋਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
13 ਬਾਰੇ, ਤੇ ਫਿਰ ਅਸੀਂ ਤੁਹਾਡੇ ਸਵਾਲ ਵੀ ਲੈਂਦੇ ਹਾਂ। ਤੇ ਇੱਕ ਹੋਰ ਵੀ ਅੱਜ ਦਾ ਜਿਹੜਾ ਟੌਪਿਕ ਹੈ ਜਿਹਦੇ ਤੇ ਬਾਰੇ ਅਸੀਂ ਬੋਲਾਂਗੇ, ਜਿਹੜਾ ਇੱਕ ਅਕਾਲੀ ਦਲ ਦਾ ਸੋ ਕਾਲਡ ਜਿਹੜੀ ਇੰਟਰਨਲ ਪਾਵਰ ਸਟਰਗਲ ਚੱਲ ਰਹੀ ਹੈ, ਇਹਦੇ ਤੇ ਵੀ ਅਸੀਂ ਆਪਣੇ ਕਮੈਂਟ ਦਿਆਂਗੇ। ਪਰ 13 ਬਾਰੇ ਪਰਮਜੀਤ ਸਿੰਘ ਤੁਹਾਡੇ ਨਾਲ ਆਪਣੇ ਵਿਊਜ਼ ਸਾਂਝੇ ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
15 ਅਗਸਤ ਦੇ ਪ੍ਰੋਗਰਾਮ ਸੰਬੰਧੀ ਸਰਦਾਰ ਕੰਵਰਪਾਲ ਸਿੰਘ ਅਤੇ ਸਰਦਾਰ ਇਮਾਨ ਸਿੰਘ ਹੋਣਾਂ ਨੇ ਤੁਹਾਨੂੰ ਜਾਣਕਾਰੀ ਦਿੱਤੀ ਆ। ਦਲ ਖਾਲਸਾ ਨੂੰ ਸਥਾਪਿਤ ਹੋਏ ਇਸ ਸਾਲ 46 ਵਰ੍ਹੇ ਪੂਰੇ ਹੋ ਜਾਣੇ। 46 ਵਰ੍ਹੇ ਪਹਿਲਾਂ 13 ਅਗਸਤ 1978 ਨੂੰ ਸਰਦਾਰ ਗਜਿੰਦਰ ਸਿੰਘ, ਜਿਨ੍ਹਾਂ ਦੀ ਹਾਲੀਆ ਡੈਥ ਹੋਈ ਆ ਪਾਕਿਸਤਾਨ ਦੇ ਵਿੱਚ, ਉਹਨਾਂ ਨੇ ਤੇ ਉਹਨਾਂ ਦੇ ਸਾਥੀਆਂ ਨੇ 13 ਅਗਸਤ 1978 ਨੂੰ ਜੋ ਮੌਜੂਦਾ ਦਲ ਖਾਲਸਾ ਹੈ, ਇਹਨੂੰ ਹੋਂਦ ਦੇ ਵਿੱਚ ਲਿਆਂਦਾ ਸੀ। ਪਿਛਲੀ ਤਕਰੀਬਨ ਅੱਧੀ ਸਦੀ ਤੋਂ ਦਲ ਖਾਲਸਾ ਆਪਣੀ tagline "Independence as a goal", ਆਜ਼ਾਦੀ ਇੱਕੋ ਇੱਕ ਰਾਹ, ਉਹਦੇ ਉੱਤੇ ਅਡੋਲ ਖੜਾ ਆ ਔਰ ਇਕੱਲਾ ਖੜਾ ਹੀ ਨਹੀਂ ਆ, ਉਹਦੇ ਉੱਤੇ ਕੰਮ ਕਰ ਰਿਹਾ ਲਗਾਤਾਰ ਔਰ ਅੱਜ ਵੀ ਸਾਡਾ ਪੰਜਾਬ ਦੀ ਆਜ਼ਾਦੀ ਦਾ ਸੰਘਰਸ਼ ਨਿਰੰਤਰ ਜਾਰੀ ਆ। ਅਸੀਂ ਡੈਮੋਕ੍ਰੈਟਿਕ ਵੇ ਦੇ ਨਾਲ ਪੰਜਾਬ ਦੀ ਆਜ਼ਾਦੀ ਦੇ ਲਈ ਸੰਘਰਸ਼ੀਲ ਹਾਂ ਔਰ ਇਸੇ ਤਹਿਤ ਹੀ ਆਪਣਾ ਸਥਾਪਨਾ ਦਿਵਸ ਮਨਾਉਂਦੇ ਹੋਏ 13 ਤਰੀਕ ਨੂੰ ਹੁਸ਼ਿਆਰਪੁਰ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਕਾਨਫਰੰਸ ਕੀਤੀ ਜਾਏਗੀ ਔਰ ਉਸ ਤੋਂ ਬਾਅਦ ਆਪਣੇ ਮਰਹੂਮ ਸਰਪ੍ਰਸਤ ਸਰਦਾਰ ਗਜਿੰਦਰ ਸਿੰਘ ਅਤੇ ਭਾਈ ਹਰਦੀਪ ਸਿੰਘ ਨਿੱਝਰ, ਜਿਨ੍ਹਾਂ ਨੂੰ ਇੰਡੀਅਨ ਸਟੇਟ ਨੇ ਕੈਨੇਡਾ ਦੇ ਵਿੱਚ ਸ਼ਹੀਦ ਕੀਤਾ ਸੀ ਔਰ ਜਿਨ੍ਹਾਂ ਦੀ ਸ਼ਹਾਦਤ ਤੋਂ ਬਾਅਦ ਖਾਲਿਸਤਾਨ ਦਾ ਮੁੱਦਾ ਵਰਲਡ ਲੈਵਲ ਦੇ ਉੱਤੇ ਵਿਚਾਰਿਆ ਜਾ ਰਿਹਾ ਹੈ, ਇਹਨਾਂ ਦੋਵਾਂ ਸ਼ਖਸੀਅਤਾਂ ਨੂੰ ਸਮਰਪਿਤ ਆਜ਼ਾਦੀ ਮਾਰਚ ਹੁਸ਼ਿਆਰਪੁਰ ਦੇ ਵਿੱਚ ਕੀਤਾ ਜਾਏਗਾ, ਜਿਹੜਾ ਕਿ 3 ਵਜੇ ਗੁਰਦੁਆਰਾ ਸਿੰਘ ਸਭਾ ਤੋਂ ਆਰੰਭ ਹੋਏਗਾ ਔਰ ਅੰਬੇਦਕਰ ਚੌਂਕ ਦੇ ਵਿੱਚ ਜਾ ਕੇ ਸੰਪੂਰਨ ਹੋਏਗਾ। ਔਰ ਇਸ ਮਾਰਚ ਦਾ ਜਿੱਥੇ ਮੇਨ ਮਕਸਦ ਦਲ ਖਾਲਸਾ ਦੀ ਵਰ੍ਹੇਗੰਢ ਮਨਾਉਣਾ ਹੈ, ਉੱਥੇ ਹੀ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਦੀ ਜਿਹੜੀ ਗੱਲ ਹੋਈ ਆ, ਸਵੈ ਨਿਰਣੇ ਦੇ ਅਧਿਕਾਰ ਦੀ ਜਿਹੜੀ ਗੱਲ ਹੋਈ ਆ, ਜਿਹਨੂੰ ਸੌਖੇ ਸ਼ਬਦਾਂ ਦੇ ਵਿੱਚ ਅੱਗੇ ਸਬ ਕਲੌਜ਼ ਦੇ ਵਿੱਚ ਰੈਫਰੈਂਡਮ ਕਿਹਾ ਜਾਂਦਾ ਹੈ, ਉਹਦੀ ਗੱਲ ਕਰਦੇ ਹੋਏ, ਕਿਉਂਕਿ ਜਿਵੇਂ ਮੈਂ ਪਹਿਲਾਂ ਕਿਹਾ ਕਿ ਅਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਸੰਘਰਸ਼ ਕਰਦੇ ਹਾਂ ਔਰ ਰੈਫਰੈਂਡਮ ਜਾਂ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਇੱਕ ਇਹੋ ਜਿਹਾ ਟੂਲ ਆ, ਇੱਕ ਇਹੋ ਜਿਹਾ ਅਧਿਕਾਰ ਆ ਰਾਈਟ ਟੂ ਸੈਲਫ ਡਿਟਰਮੀਨੇਸ਼ਨ, ਜਿਹਦੇ ਨਾਲ ਬਿਨਾਂ ਤੁਸੀਂ ਕਿਸੇ ਵੀ ਪਾਸਿਓਂ ਇੱਕ ਬੂੰਦ ਵੀ ਖੂਨ ਦੀ ਡੋਲ੍ਹੇ ਕਿਸੇ ਖਿੱਤੇ ਦਾ ਫੈਸਲਾ ਕਰ ਸਕਦੇ ਹੋ ਉੱਥੇ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਅਨੁਸਾਰ। ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਲੋਕ ਇਹ ਤਾਅਨਾ ਮਾਰਦੇ ਨੇ ਕਿ ਸਿਰਫ 4 ਕੁ ਲੋਕ ਹੀ ਖਾਲਿਸਤਾਨ ਦੀ ਗੱਲ ਕਰਦੇ ਨੇ, ਉਹ right to self determination India ਦਿਲ ਵੱਡਾ ਕਰੇ, ਆਪਣੇ ਸੰਵਿਧਾਨ ਦੇ ਵਿੱਚ ਤਰਮੀਮ ਕਰੇ ਔਰ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਪੰਜਾਬ ਦੇ ਲੋਕਾਂ ਨੂੰ ਦਿੱਤਾ ਜਾਵੇ, ਪੰਜਾਬ ਦੇ ਵਿੱਚ ਰੈਫਰੈਂਡਮ ਕਰਾਇਆ ਜਾਵੇ, ਤਾਂ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ ਤੇ ਪੰਜਾਬ ਦੇ ਲੋਕ ਆਪਣੀ ਤਕਦੀਰ ਦੇ ਮਾਲਕ ਖੁਦ ਬਣ ਸਕਣ। ਸੋ ਇਸ ਡਿਮਾਂਡ ਨੂੰ ਲੈ ਕੇ ਵੀ ਹੁਸ਼ਿਆਰਪੁਰ ਦੇ ਵਿੱਚ 13 ਤਰੀਕ ਨੂੰ ਆਜ਼ਾਦੀ ਮਾਰਚ ਕੀਤਾ ਜਾਏਗਾ, ਜਿਹੜਾ ਕਿ ਸਮਰਪਿਤ ਹੋਏਗਾ ਸਰਦਾਰ ਗਜਿੰਦਰ ਸਿੰਘ ਅਤੇ ਭਾਈ ਹਰਦੀਪ ਸਿੰਘ ਨਿੱਝਰ ਨੂੰ ਔਰ ਇਹ ਕੀਤਾ ਜਾਵੇਗਾ ਦਲ ਖਾਲਸਾ ਦੀ 46ਵੀਂ ਵਰ੍ਹੇਗੰਢ ਮੌਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਅੰਦਰ ਜਿਹੜਾ ਕ੍ਰਾਈਸਿਸ ਚੱਲ ਰਿਹਾ, ਸਾਡੀ ਨਜ਼ਰ ਦੇ ਵਿੱਚ ਪਹਿਲੀ ਗੱਲ ਹੈ ਕਿ ਇਹ ਪੰਥ ਦਾ ਕ੍ਰਾਈਸਿਸ ਨਹੀਂ ਹੈ, ਇਹ ਅਕਾਲੀ ਦਲ ਬਾਦਲ ਇੱਕ ਪਾਰਟੀ ਦਾ ਕ੍ਰਾਈਸਿਸ ਹੈ।
ਦੂਸਰਾ ਹੈਗਾ ਕਿ ਇਹ ਉਹਨਾਂ ਦੀ ਇੰਟਰਨਲ ਪਾਵਰ ਸਟਰਗਲ ਹੈ। ਉਹਨਾਂ ਨੇ ਆਪਣੀ ਪਾਵਰ ਸਟਰਗਲ ਦੇ ਵਿੱਚ ਡਰੈਗ ਕੀਤਾ ਅਕਾਲ ਤਖਤ, ਅਕਾਲ ਤਖਤ ਨੂੰ ਜਬਰੀ ਵਿੱਚ ਘੜੀਸਿਆ ਮੁੱਦਾ ਇੱਥੇ ਲਿਆ ਕੇ, ਚਾਹੇ ਹੋਵੇ ਸੁਖਬੀਰ ਬਾਦਲ ਦਾ ਧੜਾ ਤੇ ਚਾਹੇ ਹੋਵੇ ਜਿਨ੍ਹਾਂ ਨੇ ਉਹਦੇ ਨਾਲ ਉਸ ਧੜੇ ਤੋਂ ਡਿਫੈਕਸ਼ਨ ਕੀਤੀ ਹੈ, ਤੇ ਚਾਹੇ ਹੋਵੇ ਸਿੱਟ ਦੇ ਮੈਂਬਰਸ ਜਿਹੜੇ ਫਾਰਮਰ ਆਈਜੀ ਹੈ, ਜਿਹੜੇ ਮਤਲਬ ਜਿਨ੍ਹਾਂ ਦੇ ਨਾਲ ਇਹਨਾਂ ਦੇ ਸਿੰਗ ਫਸੇ ਆ। ਤਿੰਨੇ ਬਿਆਨਬਾਜ਼ੀ ਕਰ ਰਹੇ ਨੇ ਔਰ ਇੱਕ ਦੂਜੇ ਦੇ ਉੱਤੇ ਚਿੱਕੜ ਸੁੱਟ ਰਹੇ ਨੇ, ਇੱਕ ਦੂਜੇ ਨੂੰ ਨੰਗਿਆਂ ਕਰ ਰਹੇ ਨੇ, ਐਕਸਪੋਜ਼ ਕਰ ਰਹੇ ਨੇ। ਇੱਕ ਤਰ੍ਹਾਂ ਦੇ ਨਾਲ ਲੋਕਾਂ ਦਾ ਭਲਾ ਹੀ ਹੋ ਰਿਹਾ। ਤਿੰਨੇ ਇੱਕ ਦੂਸਰੇ ਦਾ ਜਿਹੜਾ ਗੰਦ ਹੈ ਉਹ ਪਬਲਿਕ ਦੇ ਵਿੱਚ ਲਿਆ ਰਹੇ ਨੇ ਔਰ ਤੁਸੀਂ ਦੇਖੋ ਕਿ ਤਿੰਨੇ ਹੀ ਕਸੂਰਵਾਰ ਨੇ ਆਪਣੀ ਆਪਣੀ ਜਗ੍ਹਾ ਤੇ। ਹਮਾਮ ਦੇ ਵਿੱਚ ਤਿੰਨੇ ਨੰਗੇ ਨੇ ਔਰ ਲੋਕਾਂ ਨੂੰ ਪਤਾ ਲੱਗ ਰਿਹਾ ਕਿ ਕਿਸ ਤਰੀਕੇ ਦੇ ਨਾਲ ਕਿਵੇਂ ਇਹ ਸਾਰੇ ਰਲੇ ਸੀ ਔਰ ਕਿਵੇਂ ਇਹਨਾਂ ਸਾਰਿਆਂ ਨੇ ਰਲ ਕੇ ਉਹ ਰੇਪਿਸਟ ਬਾਬੇ ਨੂੰ ਪ੍ਰੋਟੈਕਸ਼ਨ ਵੀ ਦਿੱਤੀ ਤੇ ਉਹਦੀ ਹੈਲਪ ਵੀ ਕੀਤੀ, ਸਿਰਫ ਤੇ ਸਿਰਫ ਉਹਦੇ ਕੋਲ ਵੋਟਾਂ ਲੈਣ ਲਈ। ਸੋ ਇਹ ਸਾਰੇ ਕਸੂਰਵਾਰ, ਚਾਹੇ ਉਸ ਵੇਲੇ ਦੇ ਜਿਹੜੇ ਪੁਲਿਸ ਮੁਲਾਜ਼ਮ ਸੀਗੇ, ਜਿਹੜੇ ਉਸ ਵੇਲੇ ਸੁਖਬੀਰ ਬਾਦਲ ਕੋਲੋਂ ਫੇਵਰਸ ਲੈਂਦੇ ਰਹੇ ਤੇ ਜਿਹੜੇ ਉਹਦੇ ਨਾਲ ਉਸ ਵੇਲੇ ਜੁੜੇ ਰਹੇ ਪਰ ਹੁਣ ਉਹ ਤੋਂ ਡਿਫੈਕਸ਼ਨ ਕਰਕੇ ਬਾਹਰ ਆ ਗਏ। ਸਭ ਤੋਂ ਵੱਡਾ ਦੋਸ਼ੀ ਅਗਰ ਸੁਖਬੀਰ ਬਾਦਲ ਹੈ ਤੇ ਉਹਦੇ ਨਾਲੋਂ ਘੱਟ ਦੋਸ਼ੀ ਨਹੀਂ ਹੈ ਗਿਆਨੀ ਗੁਰਬਚਨ ਸਿੰਘ, ਜਿਹੜਾ ਖੁਦ ਜਥੇਦਾਰ ਹੋ ਕੇ ਉਹਨੇ ਜਥੇਦਾਰ ਦੀ ਪੋਸਟ ਦਾ ਨਿਰਾਦਰ ਕੀਤਾ। ਅਗਰ ਕੋਈ ਬੰਦਾ ਸਜ਼ਾ ਦਾ ਹੱਕਦਾਰ ਹੈ ਤੇ ਸੁਖਬੀਰ ਬਾਦਲ ਤੋਂ ਬਾਅਦ, ਵੈਸੇ ਤੇ ਪ੍ਰਕਾਸ਼ ਸਿੰਘ ਬਾਦਲ ਵੀ ਹੈ, ਬਟ ਉਹ ਕਿਉਂਕਿ ਹੁਣ ਇਸ ਸੰਸਾਰ ਤੋਂ ਚਲੇ ਗਏ ਨੇ ਤੇ ਹੁਣ ਉਸ ਤੋਂ ਬਾਅਦ ਸੁਖਬੀਰ ਬਾਦਲ ਹੈ, ਉਹਦੇ ਬਾਕੀ ਦੇ ਪਰਿਵਾਰਕ ਮੈਂਬਰਸ ਨੇ ਤੇ ਨਾਲ ਦੇ ਨਾਲ ਗਿਆਨੀ ਗੁਰਬਚਨ ਸਿੰਘ ਹੈ। ਉਹ ਵੀ ਅਕਾਲ ਤਖਤ ਦੇ ਉੱਤੇ ਸੱਦਿਆ ਜਾਣਾ ਚਾਹੀਦਾ, ਕਿਉਂਕਿ ਉਹਨੇ ਉਸ ਪੋਸਟ ਤੇ ਬੈਠ ਕੇ ਉਸ ਪੋਸਟ ਦੀ ਨਿਰਾਦਰੀ ਕੀਤੀ ਹੈ। ਸੋ ਇਹ ਸਾਰੇ ਕਸੂਰਵਾਰ ਨੇ। ਦੇਖੋ, ਜਿੱਥੋਂ ਤੱਕ ਉਹਨਾਂ ਦੀ ਪਾਰਟੀ ਦਾ ਤਾਲੁਕ ਹੈ, ਅਸੀਂ ਪਾਰਟੀ ਬਾਰੇ, ਸਾਡੀ ਆਪਣੀਆਂ ਇੰਡੀਪੈਂਡੈਂਸ ਪਾਰਟੀ ਨੇ, ਸਾਨੂੰ ਕੋਈ ਲੈਣਾ ਦੇਣਾ ਨਹੀਂ ਉਹ ਕਿਹਨੂੰ ਪ੍ਰਧਾਨ ਬਣਾਉਣ, ਕਿਹਨੂੰ ਨਾ ਬਣਾਉਣ, ਕਿਹਨੂੰ ਲਾਹ ਦੇਣ, ਕਿਹਨੂੰ ਰੱਖਣ, ਕਾਲੇ ਚੋਰ ਨੂੰ ਪ੍ਰਧਾਨ ਬਣਾਉਣ ਆਪਣਾ। ਸਾਡਾ ਕੰਮ ਹੈ ਕਿ ਅਕਾਲ ਤਖਤ ਦਾ ਮਿਸਯੂਜ਼ ਨਹੀਂ ਹੋਣਾ ਚਾਹੀਦਾ, ਜਿਹੜਾ ਹੁਣ ਤੱਕ ਇਹ ਸਾਰੇ ਦੇ ਸਾਰੇ ਅਕਾਲੀ ਦਲ ਦੀ ਪੋਲਿਟਿਕਸ ਹੁਣ ਤੱਕ ਕਰਦੀ ਆਈ।
ਔਰ ਅਕਾਲ ਤਖਤ ਦੇ ਜਥੇਦਾਰ ਨੂੰ ਇਸ ਗੱਲ ਤੋਂ ਸਾਵਧਾਨ ਵੀ ਰਹਿਣਾ ਪਏਗਾ, ਕਿਉਂਕਿ ਇਹਨਾਂ ਦੇ ਗੁਨਾਹ ਬਹੁਤ ਵੱਡੇ ਨੇ ਤੇ ਜਿਹੜੀ ਸਾਡੀ ਸਿੱਖ ਰਹਿਤ ਮਰਿਆਦਾ ਦੇ ਵਿੱਚ ਧਾਰਮਿਕ ਤਨਖਾਹ ਦਰਜ ਹੈ, ਜਿਹੜੀ ਦਿੱਤੀ ਜਾਂਦੀ ਹੈ ਹੁਣ ਤੱਕ, ਉਹ ਇਹਨਾਂ ਗੁਨਾਹਾਂ ਤੋਂ, ਇਹਨਾਂ ਦੇ ਗੁਨਾਹਾਂ ਦੇ ਕੰਪੈਰੀਜ਼ਨ ਬਹੁਤ ਘੱਟ ਹੈ। ਸੋ ਅਕਾਲ ਤਖਤ ਨੂੰ ਅਸੀਂ ਇਹ ਅਪੀਲ ਕਰਾਂਗੇ ਕਿ ਉਹ ਜਥੇਦਾਰ ਆਪਣੀ ਪੋਸਟ ਇੱਕ ਤਾਂ ਕੰਪਰੋਮਾਈਜ਼ ਨਾ ਕਰਨ, ਦੂਸਰੀ ਗੱਲ ਹੈਗੀ ਹੈ ਕਿ ਕਿਉਂਕਿ ਇਹਨਾਂ ਨੇ ਉਹਨਾਂ ਨੂੰ ਡਰੈਗ ਕਰ ਲਿਆ, ਸੋ ਉਹ ਸਾਵਧਾਨ ਰਹਿ ਕੇ ਇਸ ਉੱਤੇ ਆਪਣਾ ਜਿਹੜਾ ਜੋ ਵੀ ਉਹਨਾਂ ਦਾ ਫੈਸਲਾ ਆਏਗਾ, ਉਹ ਕਮਿਊਨਿਟੀ ਦੀਆਂ ਭਾਵਨਾਵਾਂ ਤੇ ਕਮਿਊਨਿਟੀ ਜਿਹੜੀ ਸਾਡੀ ਮਰਿਆਦਾ ਹੈ ਤੇ ਜਿਹੜੇ ਸਿਧਾਂਤ ਨੇ ਸਾਡੇ, ਉਹਨਾਂ ਦੇ ਅਨੁਕੂਲ ਹੋਣਾ ਚਾਹੀਦਾ। ਔਰ ਅਸੀਂ ਇਹੀ ਕਹਾਂਗੇ ਕਿ ਜਿਵੇਂ ਜਿਵੇਂ ਹੁਣ ਤੱਕ ਅਕਾਲ ਤਖਤ ਦਾ ਮਿਸਯੂਜ਼ ਹੋਇਆ, ਜਥੇਦਾਰਾਂ ਨੇ ਬੈਠ ਕੇ ਆਪਣੀ ਹੀ ਪੋਸਟ ਦਾ ਆਪ ਹੀ ਨਿਰਾਦਰ ਕੀਤਾ, ਅਸੀਂ ਐਕਸਪੈਕਟ ਕਰਾਂਗੇ ਕਿ ਇਸ ਵਾਰ ਸਾਨੂੰ ਸਾਰਿਆਂ ਨੂੰ, ਕੌਮ ਨੂੰ ਇਸ ਨਮੋਸ਼ੀ ਤੋਂ ਪ੍ਰੈਜ਼ੈਂਟ ਜਥੇਦਾਰ ਬਚਾ ਕੇ ਰੱਖਣਗੇ। ਹਾਂਜੀ, ਤੁਸੀਂ
ਨਿਸ਼ਾਨ ਸਾਹਿਬ ਦਾ ਰੰਗ ਚੇਂਜ ਕੀਤਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਿੱਖ ਰਹਿਤ ਮਰਿਆਦਾ ਦਾ ਫੈਸਲਾ ਲਾਗੂ ਕੀਤਾ, ਬਹੁਤ ਦੇਰ ਬਾਅਦ ਲਾਗੂ ਕੀਤਾ ਸ਼੍ਰੋਮਣੀ ਕਮੇਟੀ ਨੇ, ਧੰਨਵਾਦ ਹੈ, ਬਹੁਤ ਦੇਰ ਬਾਅਦ ਜਾਗੇ ਨੇ, ਇਹ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ। ਔਰ ਇਹ ਸਿੱਖ ਰਹਿਤ ਮਰਿਆਦਾ ਕਿਸੇ ਸ਼੍ਰੋਮਣੀ ਕਮੇਟੀ ਨੇ, ਕਿਸੇ ਤਖਤ ਦੇ ਜਥੇਦਾਰ ਨੇ ਆਪਣੇ ਵੱਲੋਂ ਇਹ ਫੈਸਲਾ ਨਹੀਂ ਦਿੱਤਾ, ਇਹ ਤਾਂ ਆਲਰੇਡੀ ਸਿੱਖ ਰਹਿਤ ਮਰਿਆਦਾ 'ਚ ਹੈ। ਔਰ ਜਿਹੜੇ ਇਹ ਇੱਕ ਨੈਰੇਟਿਵ ਸਾਡੇ ਸਾਰਿਆਂ ਦੇ ਮੂੰਹ ਤੇ ਬਹੁਤ ਦੇਰ ਤੋਂ ਹੈ ਕਿ ਕੇਸਰੀ ਨਿਸ਼ਾਨ ਸਾਹਿਬ ਥੱਲੇ ਇਕੱਤਰ ਹੋਇਆ ਜਾਵੇ, ਬਹੁਤ ਸਾਰੇ ਲੋਕ ਇਸ ਵਰਡ ਦਾ ਆਸਰਾ ਲੈ ਕੇ ਪ੍ਰੈਜ਼ੈਂਟ ਜਿਹੜਾ ਫੈਸਲਾ ਉਹਨੂੰ ਡਿਫਾਈ ਕਰ ਰਹੇ ਨੇ, ਬਟ ਉਹ ਇੱਕ ਨੈਰੇਟਿਵ ਸੀ, ਇੱਕ ਮੂੰਹ ਤੇ ਚੜਿਆ ਹੋਇਆ ਬਿਰਤਾਂਤ ਸੀ ਜਿਹੜਾ ਅਸੀਂ ਬਹੁਤ ਸਾਰੇ ਹੀ ਅਸੀਂ ਆਪਣੇ ਆਪਣੇ ਭਾਸ਼ਣ ਦੇ ਵਿੱਚ ਕਹਿੰਦੇ ਹਾਂ, ਕਿਉਂਕਿ 84 ਤੋਂ ਬਾਅਦ ਜਿਹੜਾ ਕੇਸਰੀ ਰੰਗ, ਜਿਹੜੇ ਦਸਤਾਰ ਸੀ ਨਾ ਇਸ ਰੰਗ ਦੀ, ਇਹ ਸਿੰਬਲ ਆਫ ਰੈਜ਼ਿਸਟੈਂਸ ਬਣ ਗਈ ਸੀ। ਸਰਕਾਰ ਉਹਨਾਂ ਨੌਜਵਾਨਾਂ ਨੂੰ ਟਾਰਗੇਟ ਕਰਦੀ ਸੀ ਜਿਹੜੇ ਕੇਸਰੀ ਨਿਸ਼ਾਨ ਸਾਹਿਬ, ਕੇਸਰੀ ਰੰਗ ਦੀ ਦਸਤਾਰ ਬੰਨ੍ਹਦੇ ਸੀ। ਸੋ ਇਹ ਇੱਕ ਨੈਰੇਟਿਵ ਸੀ, ਲੇਕਿਨ ਜਿੱਥੋਂ ਤੱਕ ਸਿੱਖ ਫਲੈਗ ਦਾ ਰੰਗ ਹੈ, ਉਹ ਸਿੱਖ ਰਹਿਤ ਮਰਿਆਦਾ ਦੇ ਵਿੱਚ ਕਲੀਅਰ ਹੈ ਕਿ ਉਹ ਬਸੰਤੀ ਜਾਂ ਸੁਰਮਈ ਹੋਵੇ, ਔਰ ਉਹ ਲਾਗੂ ਕਰਨ ਦਾ ਜਿਹੜਾ ਫੈਸਲਾ, ਅਸੀਂ ਸਾਰੇ ਉਸ ਚੀਜ਼ ਨੂੰ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਦੇਰ ਆਏ, ਬਟ ਘੱਟੋ ਘੱਟ ਇਹਨਾਂ ਨੇ ਉਹ ਫੈਸਲਾ ਲਾਗੂ ਕੀਤਾ। ਤੁਸੀਂ ਇੱਕ ਹੋਰ ਵੀ ਅਸੀਂ ਤੁਹਾਨੂੰ ਗੱਲ ਕਹਿਣਾ ਚਾਹੁੰਦੇ ਹਾਂ ਕਿ ਅੱਜ ਹਰਿਆਣਾ ਗਵਰਨਮੈਂਟ ਦਾ ਇੱਕ ਇਸ਼ਤਿਹਾਰ ਆ ਰਿਹਾ ਸਾਰੇ ਅਖਬਾਰਾਂ ਦੇ ਵਿੱਚ, ਹਰ ਘਰ ਤਿਰੰਗੇ ਦਾ। ਹਾਲਾਂ ਸੈਂਟਰ ਗਵਰਨਮੈਂਟ ਵੱਲੋਂ ਕੋਈ ਅਪੀਲ ਨੁਮਾ ਕੋਈ ਕਿਤੇ ਪੜ੍ਹਨ ਨੂੰ ਨਹੀਂ ਮਿਲਿਆ ਤੇ ਨਾ ਹੀ ਪੰਜਾਬ ਗਵਰਨਮੈਂਟ ਵੱਲੋਂ ਮਿਲਿਆ, ਪਰ ਜੇਕਰ ਇਸ ਤਰ੍ਹਾਂ ਦਾ ਕੋਈ ਫਰਮਾਨ ਆਉਂਦਾ ਹਰ ਘਰ ਤਿਰੰਗੇ ਦਾ, ਤੇ ਸਾਡੀ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ, ਬਿਲਕੁਲ ਇਹਨੂੰ ਇਗਨੋਰ ਕੀਤਾ ਜਾਵੇ, ਰਿਜੈਕਟ ਕੀਤਾ ਜਾਵੇ। ਇਹ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਤਿੰਨ ਰੰਗਾ ਇਹ ਝੰਡਾ ਹੈ, ਇਹਦੀ ਕੋਈ ਥਾਂ ਨਹੀਂ ਹੈ। ਅਸੀਂ ਕਿਸੇ ਤੇ ਆਪਣਾ ਝੰਡਾ ਥੋਪਣਾ ਨਹੀਂ ਚਾਹੁੰਦੇ। ਮੁਸਲਮਾਨ ਆਪਣਾ ਹਰਾ ਚੜਾ ਲੈਣ ਜਿਨ੍ਹਾਂ ਨੂੰ ਚਾਅ ਹੈ ਚੜਾਉਣ ਦਾ, ਹਿੰਦੂ ਵੀਰ ਆਪਣਾ ਭਗਵਾ ਚੜਾ ਲੈਣ, ਤੇ ਜਿਹੜੇ ਆਪਣੇ ਸਿੱਖ ਭਰਾ ਨੇ ਉਹ ਆਪਣਾ ਬਸੰਤੀ ਚੜਾਉਣ ਜਾਂ ਸੁਰਮਈ ਚੜਾਉਣ। ਬਟ ਇਹ ਜਿਹੜਾ ਤਿੰਨ ਰੰਗਾ ਝੰਡਾ ਹੈ, ਇਹਦੀ ਪੰਜਾਬ ਦੇ ਵਿੱਚ ਕੋਈ ਥਾਂ ਨਹੀਂ ਹੈ, ਕਿਉਂਕਿ ਇਹਦੀ ਸ਼ੈਡੋ ਹੇਠ ਪੰਜਾਬ ਦਾ ਘਾਣ ਹੋਇਆ, ਇਹਦੀ ਸ਼ੈਡੋ ਹੇਠ 30,000 ਤੋਂ ਵੱਧ ਨੌਜਵਾਨ ਮਾਰਿਆ ਗਿਆ, ਤੇ ਇਹਨੂੰ ਟੈਂਕਾਂ ਦੇ ਉੱਤੇ ਲਾ ਕੇ ਹੀ ਜਿਹੜੀ ਫੌਜ ਹੈ ਉਹ ਦਰਬਾਰ ਸਾਹਿਬ ਦੇ ਉੱਤੇ ਆ ਕੇ ਚੜ੍ਹੀ ਸੀ। ਸੋ ਅਸੀਂ ਇਹਨੂੰ ਰਿਜੈਕਟ ਕਰਦੇ ਹਾਂ ਇਨ ਟੋਟੈਲਿਟੀ।